ਤੁਸੀਂ ਟਰਾਂਸਪੋਰਟ ਹੋ, ਟਰਾਂਸਪੋਰਟਰ ਹੋ, ਅੱਜ ਕੀ ਪੋਜੀਸ਼ਨ ਲੱਗ ਰਹੀ ਹੈ ਮੰਡੀ ਦੀ? ਦੋ ਦਿਨ ਦੀ ਹੜਤਾਲ ਹੈ, ਅਗਾਂਹ ਕੀ ਉਮੀਦ ਲੱਗ ਰਹੀ ਹੈ ਔਰ ਸਰਕਾਰ ਨੂੰ ਕੀ ਅਪੀਲ ਕਰੋਗੇ?
ਇਹ ਸਰਕਾਰ ਨੂੰ ਸਾਡੀ ਇਹ ਅਪੀਲ ਹੈ ਜੀ, ਜਿਹੜੇ ਡਰਾਈਵਰ ਭਰਾਵਾਂ ਦੀ ਜ਼ਿੰਦਗੀ ਦਾ ਚਾਲ ਹੈ, ਉਹਨਾਂ ਦੀ ਦਸ ਹਜ਼ਾਰ ਤਨਖਾਹ ਹੈ।
ਸਰ, ਮੰਡੀ ਦੋ ਦਿਨ ਬੰਦ ਰੱਖੀ ਗਈ ਹੈ ਕਿੰਨੂ ਮੰਡੀ, ਤੇ ਤੁਸੀਂ ਆਮ ਲੋਕਾਂ ਨੂੰ ਕੀ ਅਪੀਲ ਕਰੋਗੇ, ਵਪਾਰੀਆਂ ਨੂੰ ਵੀ?
ਸਰ, ਕਿੰਨੂ ਮੰਡੀ ਟਰੱਕ ਯੂਨੀਅਨ ਦੀ ਹੜਤਾਲ ਕਰਕੇ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ, ਉਹਨਾਂ ਦਾ ਕਿੰਨੂ ਖਰਾਬ ਨਾ ਹੋਵੇ, ਇਸ ਕਰਕੇ ਬੰਦ ਰੱਖੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਿਛਲੇ ਦਿਨੀ ਕੇਂਦਰ ਸਰਕਾਰ ਵੱਲੋਂ ਟਰੱਕਾਂ ਤੇ ਜਿਹੜਾ ਬੱਸਾਂ ਦੇ ਹਿੱਤ ਵਿੱਚ ਲੋਕ ਮਾਰੂ ਫੈਸਲਾ ਜਿਹੜਾ ਲਿਆ ਗਿਆ ਹੈ, ਉਸ ਨਾਲ ਜਿਹੜੀ ABOHAR ਦੀ ਮੰਡੀ ਦੋ ਦਿਨ ਲਈ ਜਿਹੜੀ ਹੜਤਾਲ ਕਰ ਦਿੱਤੀ ਗਈ ਹੈ, ਬੰਦ ਕੀਤੀ ਗਈ ਹੈ ਕਿੰਨੂ ਮੰਡੀ।
ਤੁਸੀਂ ਟਰਾਂਸਪੋਰਟ ਹੋ, ਟਰਾਂਸਪੋਰਟਰ ਹੋ, ਅੱਜ ਕੀ ਪੋਜੀਸ਼ਨ ਲੱਗ ਰਹੀ ਹੈ ਮੰਡੀ ਦੀ? ਦੋ ਦਿਨ ਦੀ ਹੜਤਾਲ ਹੈ, ਅਗਾਂਹ ਕੀ ਉਮੀਦ ਲੱਗ ਰਹੀ ਹੈ ਔਰ ਸਰਕਾਰ ਨੂੰ ਕੀ ਅਪੀਲ ਕਰੋਗੇ?
ਇਹ ਸਰਕਾਰ ਨੂੰ ਸਾਡੀ ਇਹ ਅਪੀਲ ਹੈ ਜੀ, ਜਿਹੜੇ ਡਰਾਈਵਰ ਭਰਾਵਾਂ ਦੀ ਜ਼ਿੰਦਗੀ ਦਾ ਚਾਲ ਹੈ, ਉਹਨਾਂ ਦੀ ਦਸ ਹਜ਼ਾਰ ਤਨਖਾਹ ਹੈ ਤੇ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਕਿੱਥੋਂ ਲਿਆਉਣਗੇ? ਇਸ ਕਰਕੇ ਡਰਾਈਵਰਾਂ ਨੇ ਤੇ ਆਪਰੇਟਰਾਂ ਨੇ, ਅਸੀਂ ਮੈਂ ਟਰਾਂਸਪੋਰਟਰ ਹਾਂ, ਸਾਰੇ ਹਿੰਦੁਸਤਾਨ ਦੇ ਵਿੱਚ ਤਿੰਨ ਤਰੀਕ ਤੱਕ ਤਾਂ ਵੈਸੇ ਬੰਦ ਹੈ। ਤਿੰਨ ਤੋਂ ਬਾਅਦ ਪੰਜ ਤਰੀਕ ਦਾ ਟਾਈਮ ਲਿਆ ਅਮਿਤ ਸ਼ਾਹ ਕੋਲੋਂ। ਅਗਰ ਉਹਨਾਂ ਨੂੰ ਟਾਈਮ ਦੇ ਕੇ ਕੋਈ ਸਰਟੀਫਾਈਡ ਨਾ ਹੋਈ ਤਾਂ ਗਿਆਰਾਂ ਤਰੀਕ ਤੋਂ ਬਾਅਦ ਪੂਰੇ ਹਿੰਦੁਸਤਾਨ ਦੇ ਵਿੱਚ ਫਿਰ ਕੋਈ ਪਤਾ ਨਹੀਂ ਕਦੋਂ ਤੱਕ ਹੜਤਾਲ ਚੱਲੇ।
ਅੱਜ ਕਿੰਨੂ ਮੰਡੀ ਦੇ ਵਿੱਚ ਤੁਸੀਂ ਖੜੇ ਹੋ, ਕਿੰਨੂ ਮੰਡੀ ਦੇ ਵਿੱਚ ਹਜ਼ਾਰਾਂ ਟਨ ਮਾਲ ਪਿਆ ਹੈ, ਖਰਾਬ ਹੋਏਗਾ, ਉਹਦੇ ਜ਼ਿੰਮੇਵਾਰ ਕੌਣ ਹੋਏਗਾ ਜੀ?
ਉਹ ਸੈਂਟਰ ਸਰਕਾਰ ਹੀ ਹੋਏਗੀ, ਜਿਹੜਾ ਬਾਹਰ ਜਾਂਦੇ ਨਹੀਂ, ਇੱਥੇ ਨਹੀਂ ਹੈਗਾ। ਰੋਡ ਦੇ ਵਿੱਚ ਗੱਡੀਆਂ ਸਾਰੀਆਂ ਖੜੀਆਂ, ਜਿਹੜੀ ਤਿੰਨ ਦਿਨਾਂ ਦੀ ਲੋਡਿੰਗ ਹੈ ਨਾ, ਜਿਹੜੀ ਲੰਬੀ ਲੋਡਿੰਗ ਵਾਲੀ ਗੱਡੀਆਂ ਸਾਡੀਆਂ, ਜਿਹੜੀ ਕੋਈ ਹਰਿਆਣਾ ਬਾਰਡਰ ਖੜੀ ਹੈ, ਕੋਈ ਰਾਜਸਥਾਨ ਬਾਰਡਰ ਖੜੀ ਹੈ, ਉਹ ਕਿੰਨੂੰ ਛੱਡ ਰਿਹਾ। ਉਧਰ ਜ਼ਮੀਂਦਾਰਾਂ ਨੇ ਵਿਚਾਰਿਆਂ ਦੇ ਕਿੰਨੂ ਖਰਾਬ ਹੋਈ ਜਾਂਦਾ ਹੈ, ਵਪਾਰੀ ਬੜਾ ਪਰੇਸ਼ਾਨ ਹੋਈ ਜਾਂਦਾ, ਸਭ ਤੋਂ ਬਹੁਤ ਬੁਰਾ ਹਾਲ ਹੋ ਗਿਆ ਇਸ ਹਫ਼ਤੇ ਤੱਕ।
ਲੱਗਦਾ ਹੈ ਕਾਲਾ ਕਾਨੂੰਨ ਜਿਹੜਾ ਕੀ ਹੈ ਲੋਕਾਂ ਲਈ ਨੁਕਸਾਨ ਸਾਬਤ ਹੋਏਗਾ।
ਬਿਲਕੁਲ, ਇਹ ਜ਼ਿਮੀਂਦਾਰ ਨੂੰ ਕੀ ਹੈ, ਆਮ ਪਬਲਿਕ ਨੂੰ ਨੁਕਸਾਨ ਹੈ। ਜਿਹੜਾ ਮਾਲੀ ਸੁੱਕਾ ਮਾਲ ਨਹੀਂ ਆਊਗਾ, ਦੁੱਧ ਦੁੱਧ ਦੀ, ਦਹੀਂ ਦੀ, ਪੈਟਰੋਲ ਦਾ, ਪਨੀਰ ਵਾਲਾ ਸਿਸਟਮ ਇਹ ਸਾਰਾ ਬੰਦ ਹੋ ਜਾਏਗਾ। ਜਦੋਂ ਦੁੱਧ ਬੰਦ ਹੋ ਗਿਆ, ਪੈਟਰੋਲ ਬੰਦ ਹੋ ਗਿਆ, ਡਰਾਈਵਰਾਂ ਨੇ ਘਰੇ ਬੈਠ ਗਏ, ਤੇ ਆਮ ਜਨਤਾ ਨੂੰ ਨੁਕਸਾਨ ਹੈ।
ਤਿੰਨ ਤਰੀਕ ਨੂੰ ਤਿੰਨ ਤਰੀਕ ਨੂੰ ਡਿਸੀਜਨ ਨਹੀਂ ਹੁੰਦਾ ਤਾਂ ਫਿਰ ਹੜਤਾਲ ਅਗਾਂਹ ਰਹੇਗੀ ਜੀ।
ਤਿੰਨ ਤਰੀਕ ਨੂੰ ਦਿੱਲੀ ਜਾਣਗੇ ਟਰਾਂਸਪੋਰਟਰ ਸਾਰੇ, ਉੱਥੇ ਅਮਿਤ ਸ਼ਾਹ ਨੂੰ ਦੇਣਗੇ ਲੈਟਰ। ਫਿਰ ਉਹ ਕਹਿੰਦੇ ਵੀ ਪੰਜ ਤਰੀਕ ਨੂੰ ਸਾਨੂੰ ਬੁਲਾਓ ਪੂਰੇ ਹਿੰਦੁਸਤਾਨ। ਜੇ ਪੰਜ ਤੇ ਬੁਲਾ ਕੇ ਕੋਈ ਮੀਟਿੰਗ ਹੋ ਗਈ, ਫੈਸਲਾ ਹੋ ਗਿਆ ਤਾਂ ਤਾਂ ਠੀਕ ਹੈ, ਨਹੀਂ ਤਾਂ ਗਿਆਰਾਂ ਤਰੀਕ ਤੋਂ ਅਨਿਸ਼ਚਿਤ ਕਾਲ ਦੀ ਹੜਤਾਲ ਹੈ। ਹਰ ਚੀਜ਼ ਦੀ ਹੈ, ਬੱਸਾਂ ਦੀ, ਟੈਂਪੂਆਂ ਦੀ, ਪਿਕਅਪਾਂ ਦੀ, ਟਰੱਕਾਂ ਦੀ ਟੋਟਲ ਹੜਤਾਲ ਹੈ।
ਸਰ, ਮੰਡੀ ਦੋ ਦਿਨ ਬੰਦ ਰੱਖੀ ਗਈ ਹੈ ਕਿੰਨੂ ਮੰਡੀ, ਤੇ ਤੁਸੀਂ ਆਮ ਲੋਕਾਂ ਨੂੰ ਕੀ ਅਪੀਲ ਕਰੋਗੇ, ਵਪਾਰੀਆਂ ਨੂੰ ਵੀ?
ਸਰ, ਕਿੰਨੂ ਮੰਡੀ ਟਰੱਕ ਯੂਨੀਅਨ ਦੀ ਹੜਤਾਲ ਕਰਕੇ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ, ਉਹਨਾਂ ਦਾ ਕਿੰਨੂ ਖਰਾਬ ਨਾ ਹੋਵੇ, ਇਸ ਕਰਕੇ ਬੰਦ ਰੱਖੀ ਗਈ ਹੈ। ਅਤੇ ਮੈਂ ਸਾਰੇ ਅਪੀਲ ਸਾਰਿਆਂ ਨੂੰ ਇਹੀ ਕਰਨਾ ਵੀ ਜਿਹੜਾ ਫਰੂਟ ਸਬਜ਼ੀ ਹੈਗਾ, ਦੋ ਦਿਨ ਦੀ ਮੁਸ਼ਕਿਲ ਹੈਗੀ ਹੈ, ਕੋਈ ਉਹਦੀ ਕਾਲਾ ਬਜ਼ਾਰੀ, ਕੋਈ ਮਹਿੰਗੇ ਰੇਟ 'ਤੇ ਕੋਈ ਨਾ ਵੇਚੋ। ਉਹ ਜਿਵੇਂ ਨੋਰਮਲ ਚੱਲ ਰਿਹਾ ਉਸੇ ਰੇਟ 'ਤੇ ਹੀ ਸਾਰਿਆਂ ਨੂੰ ਪ੍ਰੋਵਾਈਡ ਕਰਾਓ ਪਲੀਜ਼, ਤਾਂ ਜੋ ਹਰੇਕ ਦੀ ਪਹੁੰਚ 'ਚ ਬਣਿਆ ਰਹੇ ਅਤੇ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਿਛਲੇ ਦਿਨੀ ਕੇਂਦਰ ਸਰਕਾਰ ਵੱਲੋਂ ਟਰੱਕਾਂ ਤੇ ਜਿਹੜਾ ਬੱਸਾਂ ਦੇ ਹਿੱਤ ਵਿੱਚ ਲੋਕ ਮਾਰੂ ਫੈਸਲਾ ਜਿਹੜਾ ਲਿਆ ਗਿਆ ਹੈ, ਉਸ ਨਾਲ ਜਿਹੜੀ ABOHAR ਦੀ ਮੰਡੀ ਦੋ ਦਿਨ ਲਈ ਜਿਹੜੀ ਹੜਤਾਲ ਕਰ ਦਿੱਤੀ ਗਈ ਹੈ, ਬੰਦ ਕੀਤੀ ਗਈ ਹੈ ਕਿੰਨੂ ਮੰਡੀ। ਸਾਡਾ ਤਾਂ ਕਿੰਨੂ ਦੇ ਬਾਗਾਂ ਦਾ ਅੱਗੇ ਹੀ ਬੁਰਾ ਹਾਲ ਹੈ, ਜ਼ਿਮੀਂਦਾਰਾਂ ਦੇ ਬਾਗਾਂ ਦਾ ਕੋਈ ਮੁੱਲ ਨਹੀਂ ਪੈ ਰਿਹਾ, ਕਿੰਨੂ ਉਵੇਂ ਦੇ ਉਵੇਂ ਖੜੇ ਹੈ ਤੇ ਕੋਈ ਵੀ ਲੈਣ ਨੂੰ ਤਿਆਰ ਨਹੀਂ। ਅੱਗੇ ਹੀ ਕਿੰਨੂ ਬਾਗਬਾਨ ਬੁਰੀ ਤਰ੍ਹਾਂ ਮਾੜੇ ਮਾੜੇ ਦੌਰ ਚੋਂ ਗੁਜ਼ਰ ਰਿਹਾ ਹੈ ਤੇ ਜਿਹੜਾ ਫੈਸਲੇ ਕਾਰਨ ਮੰਡੀ ਦੋ ਦਿਨ ਬੰਦ ਹੋ ਗਈ ਹੈ, ਕਿੰਨੂ ਅੱਗੇ ਹੀ ਸਾਡਾ ਡਿੱਗ ਕੇ ਥੱਲੇ ਖਰਾਬ ਹੋ ਰਿਹਾ ਹੈ। ਸਰਕਾਰਾਂ ਲੈਂਦੀਆਂ ਫਸਲੀ ਵਿਭਿੰਨਤਾ ਦਾ ਨਾ ਵੀ ਅਸੀਂ ਪਾਣੀ ਬਚਾਉਣਾ ਹੈ। ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਕਿਸਾਨਾਂ ਨੇ ਬਾਗ ਲਾ ਕੇ ਇੱਕ ਨਵੀਂ ਪੇਸ਼ ਕੀਤੀ ਵੀ ਕਣਕ ਝੋਨੇ ਤੋਂ ਨਿਕਲੇ ਹੈ ਤੇ ਇੰਨਾ ਮਾੜਾ ਹਾਲ ਜਿਹੜਾ ਹੋ ਰਿਹਾ ਹੈ। ਮੋਦੀ ਸਰਕਾਰ, ਕੇਂਦਰ ਸਰਕਾਰ ਨੂੰ ਇਸ ਲੋਕ ਮਾਰੂ ਫੈਸਲੇ ਨੂੰ ਵਾਪਸ ਲੈ ਕੇ ਤੇ ਲੋਕ ਹਿੱਤਾਂ ਬਾਰੇ ਸੋਚਣਾ ਚਾਹੀਦਾ ਹੈ। ਮੇਰੀ ਇਹ ਹੀ ਪੁਰਜੀਰ ਪੁਰਜ਼ੋਰ ਅਪੀਲ ਹੈ ਸਰਕਾਰ ਨੂੰ ਵੀ ਇਹ ਫੈਸਲਾ ਜਲਦੀ ਤੋਂ ਜਲਦੀ ਵਾਪਸ ਲਿਆ ਜਾਵੇ। ਜਿਹੜਾ ਲੋਕ ਵੀ ਪਰੇਸ਼ਾਨ ਹੋ ਰਹੇ ਹੈ ਹੜਤਾਲ ਕਾਰਨ, ਟਰੱਕਾਂ ਬੱਸਾਂ ਤੋਂ ਆਮ ਲੋਕ ਵੀ ਪਰੇਸ਼ਾਨ ਹੋ ਰਹੇ ਹੈ ਤੇ ਕਿਸਾਨ ਤੇ ਕਿਸਾਨ ਲਈ ਬਹੁਤ ਮਾਰੂ ਮਾਰੂ ਫੈਸਲਾ ਸਾਬਤ ਹੋ ਰਿਹਾ। ਧੰਨਵਾਦ।